Good morning punjab channel ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਆਓ ਅੱਜ ਦੀਆਂ ਮੁੱਖ ਸੁਰਖੀਆਂ ਤੇ ਨਜ਼ਰ ਮਾਰੀਏ। ਅੰਮ੍ਰਿਤਸਰ ਵਿੱਚ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਦੀ ਗੁਰੂ ਰਾਮਦਾਸ ਸਰਾਂ ਵਿੱਚ ਕੱਲ ਉਸ ਸਮੇਂ ਮਾਹੌਲ ਤਣਾਅਪੂਰਨ ਬਣ ਗਿਆ, ਜਦੋਂ ਇੱਕ ਵਿਅਕਤੀ ਨੇ ਬਹਿਸਬਾਜ਼ੀ ਤੋਂ ਬਾਅਦ ਸੇਵਾਦਾਰ ਅਤੇ ਸੰਗਤ ਤੇ ਹਮਲਾ ਕਰ ਦਿੱਤਾ। ਦਰਅਸਲ ਜਦ ਇੱਕ ਵਿਅਕਤੀ ਉੱਪਰ ਸ਼ੱਕ ਹੋਣ ਤੋਂ ਬਾਅਦ ਸੁਰੱਖਿਆ ਮੁਲਾਜ਼ਮਾਂ ਵੱਲੋਂ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਸੀ, ਤਾਂ ਉਸ ਨੇ ਤੈਸ਼ ਵਿੱਚ ਆ ਕੇ ਲੋਹੇ ਦੀ ਰਾਡ ਨਾਲ ਸੁਰੱਖਿਆ ਕਰਮੀ ਤੇ ਹਮਲਾ ਕਰ ਦਿੱਤਾ। ਉਸ ਦੀ ਮਦਦ ਲਈ ਆਏ ਸ਼ਰਧਾਲੂ ਵੀ ਉਸ ਦੇ ਹਮਲੇ ਦਾ ਸ਼ਿਕਾਰ ਬਣ ਗਏ। ਇਸ ਹਮਲੇ ਵਿੱਚ ਪੰਜ ਵਿਅਕਤੀ ਜ਼ਖਮੀ ਹੋ ਗਏ। ਦੋਸ਼ੀ ਨੂੰ ਪੁਲਿਸ ਨੇ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਦਰਮਿਆਨ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ ਆਖਿਆ ਕਿ ਇਹ ਘਟਨਾ ਕਿਸੇ ਗਹਿਰੀ ਸਾਜ਼ਿਸ਼ ਦਾ ਹਿੱਸਾ ਜਾਪ ਰਹੀ ਹੈ, ਇਸ ਲਈ ਪੁਲਿਸ ਨੂੰ ਇਸ ਦੀ ਤਹਿ ਤੱਕ ਜਾਣ ਲਈ ਸੰਜੀਦਾ ਜਾਂਚ ਕਰਨੀ ਚਾਹੀਦੀ ਹੈ। ਉਧਰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੱਸਿਆ।
ਅੱਜ ਦੁਪਹਿਰ ਦੇ ਟਾਈਮ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਇੱਕ ਸ਼ਖਸ ਜਿਹੜਾ ਸੈਕੰਡ ਫਲੋਰ ਤੇ ਨੋਟਿਸ ਕੀਤਾ ਗਿਆ ਗੁਰੂ ਰਾਮਦਾਸ ਸਰਾਏ ਦੇ ਉੱਤੇ। ਸੇਵਾਦਾਰ ਜਸਵੀਰ ਸਿੰਘ ਨੇ ਉਹਨੂੰ ਜਦੋਂ ਥੱਲੇ ਉਤਰਨ ਵਾਸਤੇ ਕਿਹਾ ਤਾਂ ਉਹਨੇ ਰਿਫਿਊਜ਼ ਕੀਤਾ। ਫਿਰ ਜਦੋਂ ਉੱਪਰ ਗਏ ਸੇਵਾਦਾਰ ਤਾਂ ਉਹਨੇ ਉੱਥੇ ਇੱਕ ਆਇਰਨ ਰੋਡ ਪਈ ਸੀ, ਉਹਨੂੰ ਲੈ ਕੇ ਘੁਮਾਉਣਾ ਸ਼ੁਰੂ ਕਰਤਾ, ਜਿਸ ਨਾਲ ਕਿ ਸੇਵਾਦਾਰ ਜਸਵੀਰ ਸਿੰਘ ਜੀ ਦੇ ਸੱਟ ਲੱਗੀ। ਇੰਨੇ ਨੂੰ ਉਹਨਾਂ ਨੇ ਹੋਰ ਦੂਸਰੇ ਸੇਵਾਦਾਰਾਂ ਤੇ ਸੰਗਤ ਨੂੰ ਉੱਪਰ ਬੁਲਾ ਲਿਆ। ਉਸ ਤੋਂ ਬਾਅਦ ਇਸ ਸ਼ਖਸ ਨੂੰ ਓਵਰਪਾਵਰ ਕਰ ਲਿਆ ਗਿਆ। ਇਸ ਸਕਫਲ ਦੇ ਵਿੱਚ ਉਸ ਜਿਹੜਾ ਸ਼ਖਸ ਜਿਹਦੀ ਪਹਿਚਾਣ ਜ਼ੁਲਫਾਨ, ਰੈਜ਼ੀਡੈਂਟ ਆਫ ਸ਼ਾਦੀਪੁਰ, ਡਿਸਟ੍ਰਿਕਟ ਯਮੁਨਾਨਗਰ, ਹਰਿਆਣਾ ਕੀਤੀ ਗਈ, ਉਹਦੇ ਵੀ ਇੰਜਰੀ ਹੋਈ। ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਨੇ FIR ਦਰਜ ਕਰ ਲਈ ਹੈ ਐਸਜੀਪੀਸੀ ਦੀ ਕੰਪਲੇਂਟ ਦੇ ਉੱਤੇ ਔਰ ਇਹਦੀ ਅਰੈਸਟ ਵੀ ਹੋ ਗਈ ਹੈ ਜ਼ੁਲਫਾਨ ਦੀ। ਔਰ ਇਹਦੇ ਵਿੱਚ ਪੰਜ ਬੰਦੇ ਇੰਜਰਡ ਹੋਏ ਸੀ, ਤਿੰਨ ਬੰਦੇ ਡਿਸਚਾਰਜ ਹੋ ਗਏ ਟ੍ਰੀਟਮੈਂਟ ਬਾਅਦ, ਦੋ ਦਾ ਟ੍ਰੀਟਮੈਂਟ ਚੱਲ ਰਿਹਾ। ਔਰ ਇਹਦੇ ਘਰੋਂ ਜਦੋਂ ਪਤਾ ਕੀਤਾ ਗਿਆ, ਇਹਦੇ ਬ੍ਰਦਰ ਨਾਲ ਗੱਲ ਕੀਤੀ ਗਈ, ਉਹ ਇਸ 'ਚ ਇਹੀ ਗੱਲ ਸਾਹਮਣੇ ਆਈ ਕਿ ਫੈਮਿਲੀ ਮੈਟਰਸ ਦੇ ਵਿੱਚ ਇਹਦੇ ਕਾਫੀ ਡਿਸਪਿਊਟ ਚੱਲ ਰਹੇ ਨੇ, ਆਪਣੀ ਵਾਈਫ ਨਾਲ ਵੀ, ਬ੍ਰਦਰ ਨਾਲ ਵੀ। ਸੋ 3 ਦਿਨ ਪਹਿਲਾਂ ਇਹ ਸ਼ਾਦੀਪੁਰ ਯਮੁਨਾਨਗਰ ਤੋਂ ਆ ਗਿਆ ਸੀਗਾ ਤੇ ਉਸ ਤੋਂ ਬਾਅਦ ਇਹਦੀ ਜਿਹੜੀ ਹੋਰ ਗਤੀਵਿਧੀਆਂ ਅਸੀਂ ਸਾਰੀ ਟਰੈਕ ਕਰ ਰਹੇ ਹਾਂ ਔਰ ਸਿਚੁਏਸ਼ਨ ਔਨ ਗਰਾਊਂਡ ਬਿਲਕੁਲ ਠੀਕ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਝੂਠੀ ਅਫਵਾਹ ਤੋਂ ਬਚੋ।
ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਤੋਂ ਬਾਅਦ ਕੱਲ ਸੰਗਰੂਰ ਸਿਵਲ ਹਸਪਤਾਲ ਵਿੱਚ ਵੀ ਗਲੂਕੋਜ਼ ਲਗਾਉਣ ਤੋਂ ਬਾਅਦ ਕੁਝ ਮਰੀਜ਼ਾਂ ਦੀ ਸਿਹਤ ਵਿਗੜ ਗਈ, ਜਿਸ ਤੇ ਸਿਹਤ ਵਿਭਾਗ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇਸ ਘਟਨਾ ਤੋਂ ਬਾਅਦ ਪੂਰੇ ਪੰਜਾਬ ਦੇ ਹਸਪਤਾਲਾਂ ਵਿੱਚ ਇਸ ਬੈਚ ਨਾਲ ਸੰਬੰਧਿਤ ਗਲੂਕੋਜ਼ ਦੀ ਵਰਤੋਂ ਤੇ ਹੁਣ ਰੋਕ ਲਗਾ ਦਿੱਤੀ ਗਈ ਹੈ।
ਇਸ ਘਟਨਾ ਤੋਂ ਬਾਅਦ ਦੇਰ ਸ਼ਾਮ ਪੰਜਾਬ ਦੇ ਪ੍ਰਮੁੱਖ ਸਕੱਤਰ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਨੇ ਵੀ ਸਿਵਲ ਹਸਪਤਾਲ ਸੰਗਰੂਰ ਦਾ ਦੌਰਾ ਕੀਤਾ ਤੇ ਮਰੀਜ਼ਾਂ ਦੀ ਸਿਹਤ ਦਾ ਜਾਇਜ਼ਾ ਲਿਆ। ਮੀਡੀਆ ਦੇ ਰੂਬਰੂ ਹੁੰਦੇ ਉਹਨਾਂ ਦੱਸਿਆ ਕਿ ਗਲੂਕੋਜ਼ ਲਗਾਏ ਜਾਣ ਕਾਰਨ ਮਰੀਜ਼ਾਂ ਨੂੰ ਕੁਝ ਸਿਹਤ ਸੰਬੰਧੀ ਦਿੱਕਤਾਂ ਤਾਂ ਪੇਸ਼ ਆਈਆਂ ਸਨ, ਪਰ ਡਾਕਟਰਾਂ ਵੱਲੋਂ ਵਧੀਆ ਢੰਗ ਨਾਲ ਇਲਾਜ ਕਰਨ ਤੋਂ ਬਾਅਦ ਸਾਰੇ ਮਰੀਜ਼ਾਂ ਦੀ ਸਿਹਤ ਹੁਣ ਬਿਲਕੁਲ ਠੀਕ ਹੈ। ਇਸ ਦਰਮਿਆਨ ਦੇਰ ਸ਼ਾਮ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਨੇ ਇਸ ਬਾਰੇ ਆਖਿਆ।
ਅੱਜ ਸੰਗਰੂਰ ਦੇ ਵਿੱਚ ਕੁਝ 15 ਪੇਸ਼ੈਂਟਸ ਨੂੰ ਜਿਹੜਾ ਹੈਗਾ ਉਹ ਆਈਵੀ ਫਲੂਇਡ, ਜਿਹਨੂੰ ਅਸੀਂ ਗਲੂਕੋਸ ਵੀ ਕਹਿੰਦੇ ਹਾਂ, ਨਾਰਮਲ ਸਲਾਈਨ ਨਾਲ ਰਿਐਕਸ਼ਨ ਹੋਇਆ ਸੀਗਾ, ਤੇ ਉਹ ਸਾਰੇ ਜਿਹੜੇ ਪੇਸ਼ੈਂਟਸ ਹੈ ਅਸੀਂ ਉਹ ਬੰਦ ਕਰਕੇ ਉਹਦੇ ਨਾਲ ਜਿਹੜੀ ਐਮਰਜੈਂਸੀ ਜਿਹੜੀ ਸਾਡੀ ਮੈਡੀਸਨ ਦੇ ਨਾਲ ਉਹ ਸਾਰੇ ਠੀਕ ਹੈਗੇ ਆ। ਉਹਨਾਂ ਨੂੰ ਕਿਸੇ ਨੂੰ ਕੋਈ ਇਸ ਵੇਲੇ ਕੋਈ ਦਿੱਕਤ ਨਹੀਂ ਹੈ। ਲੇਕਿਨ ਅਸੀਂ ਉਹ ਜਿਹੜੇ ਪਾਰਟਿਕੂਲਰ ਬੈਚ ਹੈਗੇ ਆ ਮੈਡੀਸਨ ਦੇ, ਉਹ ਸਾਰੇ ਪੰਜਾਬ ਚੋਂ ਵਿਡਰਾਅ ਕਰ ਰਹੇ ਆ, ਉਹਨਾਂ ਦੀ ਟੈਸਟਿੰਗ ਕਰਵਾ ਰਹੇ ਆ ਔਰ ਟੈਸਟਿੰਗ ਦੀ ਰਿਪੋਰਟ ਤੋਂ ਆਉਣ ਤੋਂ ਬਾਅਦ ਜੇ ਕਿਸੇ ਲੈਵਲ ਤੇ, ਜਿਹੜੇ ਵੀ ਲੈਵਲ ਤੇ ਕੋਈ ਲੈਪਸ ਹੋਏਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸੋ ਫਿਲਹਾਲ ਮੈਂ ਜਿਹੜੇ ਉਹ ਪਾਰਟਿਕੂਲਰ ਸਾਰੇ ਬੈਚ ਹੈਗੇ ਆ, ਉਹ ਸਾਰੇ ਪੰਜਾਬ ਚੋਂ ਵਿਡਰਾਅ ਕਰ ਰਿਹਾ ਔਰ ਉਹਦੀ ਜਿਹੜੀ ਇਨਫੋਰਮੇਸ਼ਨ ਹੈ ਮੈਂ ਪਬਲਿਕ ਡੋਮੇਨ ਤੇ ਪਾ ਰਿਹਾ ਵੀ ਕਿਹੜੀ ਮੈਡੀਸਨ ਹੈ, ਕਿਹੜੀ ਕੰਪਨੀ ਦੀ ਆ, ਤੇ ਉਹਦੀ ਜਿਹੜੀ ਅੱਗੇ ਪੂਰੀ ਉਹਦੀ ਮਤਲਬ ਜਾਂਚ ਕਰਕੇ, ਇਨਕੁਆਇਰੀ ਕਰਕੇ ਉਹਦੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ।
ਬਠਿੰਡਾ ਪੁਲਿਸ ਨੂੰ ਕੱਲ ਉਸ ਵੇਲੇ ਇੱਕ ਵੱਡੀ ਕਾਮਯਾਬੀ ਮਿਲੀ ਜਦ ਪੁਲਿਸ ਨੇ ਸ਼ਹਿਰ ਦੇ ਆਲੇ-ਦੁਆਲੇ ਬੀਤੇ ਕਈ ਦਿਨਾਂ ਤੋਂ AK-47 rifle ਦੀ ਨੋਕ ਤੇ ਕੀਤੀ ਜਾ ਰਹੀ ਲੁੱਟਾਂ ਦੇ ਮਾਮਲੇ ਨੂੰ ਸੁਲਝਾ ਲਿਆ। ਬਠਿੰਡਾ ਪੁਲਿਸ ਨੇ ਕੱਲ ਭੁੱਚੋ ਵਿੱਚ ਇੱਕ ਪੁਲਿਸ ਮੁਕਾਬਲੇ ਤੋਂ ਬਾਅਦ 6 ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ। ਇਸ ਪੁਲਿਸ ਮੁਕਾਬਲੇ ਵਿੱਚ ਇੱਕ ਲੁਟੇਰਾ ਜ਼ਖਮੀ ਹੋ ਗਿਆ। ਗ੍ਰਿਫਤਾਰ ਕੀਤੇ ਲੁਟੇਰਿਆਂ ਵਿੱਚ 2 ਸਾਇੰਸ ਦੇ ਵਿਦਿਆਰਥੀ ਹਨ, ਜਦਕਿ 2 ਭਾਰਤੀ ਫੌਜ ਵਿੱਚ ਸੇਵਾ ਨਿਭਾ ਰਹੇ ਜਵਾਨ ਹਨ। ਇਹਨਾਂ ਨੇ ਬੀਤੇ ਕਈ ਦਿਨਾਂ ਤੋਂ ਬਠਿੰਡਾ ਨੇੜਲੇ ਇਲਾਕਿਆਂ ਵਿੱਚ AK-47 ਦੀ ਨੋਕ ਤੇ ਕਈ ਲੁੱਟਾਂ ਖੋਹਾਂ ਨੂੰ ਅੰਜਾਮ ਦਿੱਤਾ ਸੀ। ਮੁੱਢਲੀ ਜਾਂਚ ਵਿੱਚ ਇਹ ਵੀ ਪਤਾ ਲੱਗਿਆ ਹੈ ਕਿ ਜੋ AK-47 ਇਹਨਾਂ ਕੋਲ ਹੈ, ਇਸ ਨੂੰ ਇਹਨਾਂ ਨੇ ਜੰਮੂ ਦੀ ਫੌਜੀ ਛਾਉਣੀ ਤੋਂ ਚੋਰੀ ਕੀਤਾ ਹੋਇਆ ਹੈ। ਉਧਰ ਪੰਜਾਬ ਪੁਲਿਸ ਦੀ ਫਰੀਦਕੋਟ ਟੀਮ ਨੂੰ ਵੀ ਗੈਂਗਸਟਰਾਂ ਵਿਰੁੱਧ ਵਿੱਢੀ ਮੁਹਿੰਮ ਵਿੱਚ ਕੱਲ ਇੱਕ ਵੱਡੀ ਕਾਮਯਾਬੀ ਮਿਲੀ। ਫਰੀਦਕੋਟ ਪੁਲਿਸ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਨਾਲ ਮਿਲ ਕੇ ਕੱਲ ਇੱਕ ਪੁਲਿਸ ਮੁਕਾਬਲੇ ਤੋਂ ਬਾਅਦ ਇੱਕ ਗੈਂਗਸਟਰ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕੀਤੇ ਗਏ ਗੈਂਗਸਟਰ ਦੀ ਪਹਿਚਾਣ ਮਨਪ੍ਰੀਤ ਸਿੰਘ ਮਨੀ ਵਜੋਂ ਹੋਈ ਹੈ, ਜੋ ਲੱਕੀ ਪਟਿਆਲ ਤੇ ਬੰਬੀਹਾ ਗੈਂਗ ਲਈ ਕੰਮ ਕਰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਗੈਂਗਸਟਰ ਮੋਗਾ ਜ਼ਿਲ੍ਹੇ ਦੇ ਪਿੰਡ ਕਪੂਰੇ ਅਤੇ ਜਗਰਾਉਂ ਦੇ ਰਾਜਾ ਢਾਬੇ ਦੇ ਬਾਹਰ ਗੋਲੀਬਾਰੀ ਕਰਨ ਦੀ ਘਟਨਾ ਵਿੱਚ ਸ਼ਾਮਲ ਸੀ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਸ ਗੈਂਗਸਟਰ ਦਾ ਇੱਕ ਸਾਥੀ 2 ਦਿਨ ਪਹਿਲਾਂ ਮਲਕੀਤ ਸਿੰਘ ਮਨੂ ਮੋਗੇ ਤੋਂ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ।
ਚੰਡੀਗੜ੍ਹ ਜੀਰਕਪੁਰ ਰੋਡ ਉੱਤੇ ਅੱਜ ਤੜਕਸਾਰ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿਸ ਵਿੱਚ ਦੋ ਪੁਲਿਸ ਮੁਲਾਜ਼ਮ ਤੇ ਇੱਕ ਹੋਰ ਵਿਅਕਤੀ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਮੁਲਾਜ਼ਮ ਨਾਕੇ ਤੇ ਆਪਣੀ ਰੂਟੀਨ ਡਿਊਟੀ ਰਾਹੀਂ ਗੱਡੀਆਂ ਦੇ ਕਾਗਜ਼ਾਤ ਚੈੱਕ ਕਰ ਰਹੇ ਸਨ ਕਿ ਇੱਕ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਇਸ ਟੱਕਰ ਵਿੱਚ ਕਾਗਜ਼ ਦੀ ਚੈਕਿੰਗ ਕਰ ਰਹੇ ਦੋ ਪੁਲਿਸ ਮੁਲਾਜ਼ਮ ਮਾਰੇ ਗਏ, ਜਦਕਿ ਕਾਗਜ਼ ਚੈੱਕ ਕਰਵਾ ਰਿਹਾ ਇੱਕ ਗੱਡੀ ਚਾਲਕ ਵੀ ਇਸ ਹਾਦਸੇ ਵਿੱਚ ਆਪਣੀ ਜਾਨ ਗਵਾ ਬੈਠਾ। ਪੁਲਿਸ ਨੇ ਹਾਦਸਾਗ੍ਰਸਤ ਕਾਰ ਦੇ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਧਰ ਦੇਰ ਰਾਤ ਕਿਸਾਨ ਆਗੂ ਰਕੇਸ਼ ਟਿਕੈਤ ਦੀ ਗੱਡੀ ਵੀ ਯੂਪੀ ਦੇ ਮੁਜ਼ੱਫਰਨਗਰ ਵਿੱਚ ਇੱਕ ਹਾਦਸੇ ਦਾ ਸ਼ਿਕਾਰ ਹੋ ਗਈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦ ਉਹ ਆਪਣੇ ਘਰ ਵਾਪਸ ਪਰਤ ਰਹੇ ਸਨ ਕਿ ਰਸਤੇ ਵਿੱਚ ਸੜਕ ਉੱਪਰ ਇੱਕ ਗਾਂ ਦੇ ਵਿਚਕਾਰ ਆਉਣ ਕਾਰਨ ਉਹਨਾਂ ਦੀ ਕਾਰ ਦੀ ਗਾਂ ਨਾਲ ਟੱਕਰ ਹੋ ਗਈ। ਇਸ ਹਾਦਸੇ ਵਿੱਚ ਰਕੇਸ਼ ਟਿਕੈਤ ਦੀ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ, ਪਰ ਗਨੀਮਤ ਰਹੀ ਕਿ ਏਅਰ ਬੈਗ ਖੁੱਲਣ ਤੇ ਸੀਟ ਬੈਲਟ ਲੱਗੀ ਹੋਣ ਕਾਰਨ ਰਕੇਸ਼ ਟਿਕੈਤ ਤੇ ਉਹਨਾਂ ਦੇ ਸਾਥੀ ਇਸ ਹਾਦਸੇ ਵਿੱਚ ਵਾਲ-ਵਾਲ ਬਚ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਥਾਪੇ ਗਏ ਨਵੇਂ ਜਥੇਦਾਰ ਸਹਿਬਾਨ ਦਾ ਵਿਰੋਧ ਲਗਾਤਾਰ ਜਾਰੀ ਹੈ। ਕੱਲ੍ਹ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਪੰਥਕ ਜਥੇਬੰਦੀਆਂ ਵੱਲੋਂ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਦੀ ਪ੍ਰਧਾਨਗੀ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਨੇ ਕੀਤੀ। ਇਸ ਇਕੱਤਰਤਾ ਵਿੱਚ ਸਮੁੱਚੇ ਤੌਰ ਤੇ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਰਖਾਸਤ ਕੀਤੇ ਗਏ ਜਥੇਦਾਰ ਸਹਿਬਾਨ ਬਾਰੇ ਕੋਈ ਵੀ ਫੈਸਲਾ ਸਿੱਖ ਪੰਥਕ ਸੰਸਥਾਵਾਂ ਨੂੰ ਮਨਜ਼ੂਰ ਨਹੀਂ ਹੈ। ਇਸ ਇਕੱਠ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਕੀਦ ਕੀਤੀ ਗਈ ਕਿ ਉਹ ਨਵੇਂ ਜਥੇਦਾਰ ਸਹਿਬਾਨ ਦੀ ਨਿਯੁਕਤੀ ਰੱਦ ਕਰ ਪੁਰਾਣੇ ਜਥੇਦਾਰ ਸਹਿਬਾਨ ਨੂੰ ਮੁੜ ਕਾਰਜ ਭਾਗ ਸੰਭਾਲੇ। ਇਸ ਮੌਕੇ ਐਲਾਨ ਕੀਤਾ ਗਿਆ ਕਿ ਨਵੇਂ ਜਥੇਦਾਰ ਸਹਿਬਾਨ ਦਾ ਬਾਈਕਾਟ ਕੀਤਾ ਜਾਵੇਗਾ। ਇਸ ਦਰਮਿਆਨ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਨੇ ਆਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਫੈਸਲਾ ਲਿਆ ਹੈ, ਉਹ ਪੰਥ ਲਈ ਨਾਕਾਬਲੇ ਬਰਦਾਸ਼ਤ ਹੈ। ਇਸ ਫੈਸਲੇ ਨਾਲ ਸਿੱਖ ਮਰਿਆਦਾ ਨੂੰ ਤਾਂ ਢਾਹ ਲੱਗੀ ਹੈ, ਉੱਥੇ ਸਮੁੱਚੀ ਸਿੱਖ ਸੰਗਤ ਦੇ ਦਿਲ ਨੂੰ ਵੀ ਠੇਸ ਪਹੁੰਚੀ ਹੈ। ਉਧਰ ਸ਼੍ਰੋਮਣੀ ਅਕਾਲੀ ਦਲ ਨੇ ਦਮਦਮਾ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਤੇ ਪਲਟਵਾਰ ਕਰਦਿਆਂ ਆਖਿਆ ਕਿ ਬਾਬਾ ਹਰਨਾਮ ਸਿੰਘ ਕੇਂਦਰੀ ਏਜੰਸੀਆਂ ਦੇ ਇਸ਼ਾਰੇ ਤੇ ਸਿੱਖ ਪੰਥ ਵਿੱਚ ਵਖਰੇਵਾਂ ਖੜਾ ਕਰ ਰਹੇ ਹਨ। ਲੁਧਿਆਣਾ ਦੇ ਮੋਤੀ ਨਗਰ ਵਿੱਚ ਬਿਹਾਰੀ ਕਲੋਨੀ ਵਿੱਚ ਕੱਲ ਦੋ ਫਿਰਕਿਆਂ ਵਿਚਕਾਰ ਹੋਲੀ ਮੌਕੇ ਹੋਈ ਝੜਪ ਦੌਰਾਨ ਅੱਧੀ ਦਰਜਨ ਤੋਂ ਵੱਧ ਵਿਅਕਤੀ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਹੋਲੀ ਤੇ ਕੁਝ ਨੌਜਵਾਨ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰ ਰਹੇ ਸਨ ਕਿ ਇੱਕ ਫਿਰਕੇ ਦੇ ਲੋਕਾਂ ਵੱਲੋਂ ਉਹਨਾਂ ਨੂੰ ਧਾਰਮਿਕ ਸਥਾਨ ਤੇ ਅਜਿਹਾ ਕਰਨ ਤੋਂ ਵਰਜਿਆ, ਜਿਸ ਤੇ ਇਹਨਾਂ ਨੌਜਵਾਨਾਂ ਨੇ ਆਪਣੇ ਸਾਥੀ ਬੁਲਾ ਲਏ ਤੇ ਧਾਰਮਿਕ ਸਥਾਨ ਤੇ ਪਥਰਾਅ ਕਰਨਾ ਸ਼ੁਰੂ ਕਰ ਦਿੱਤਾ। ਦੋਵੇਂ ਪਾਸੇ ਤੋਂ ਹੋਏ ਪਥਰਾਅ ਕਾਰਨ ਅੱਧੀ ਦਰਜਨ ਤੋਂ ਵੱਧ ਵਿਅਕਤੀ ਜ਼ਖਮੀ ਹੋ ਗਏ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ।
ਦੇਖੋ, ਅੱਜ ਹੋਲੀ ਦਾ ਤਿਉਹਾਰ ਸੀਗਾ। ਜਿੱਥੇ ਆਪਾਂ ਖੜੇ ਆ, ਇੱਕ ਪਾਸੇ ਮਸਜਿਦ ਹੈਗੀ ਆ, ਦੂਸਰੇ ਪਾਸੇ ਜਿਹੜੀ ਆਪਣੀ ਹੈਗੀ ਆ ਆਪਣੇ ਪ੍ਰਵਾਸੀ ਜਿਹੜੇ ਹੈਗੇ ਨੇ, ਉਹ ਜਿਹੜੇ ਹੈਗੇ ਨੇ ਇੱਥੇ ਰਹਿ ਰਹੇ ਨੇ ਲੁਧਿਆਣੇ ਦੇ ਵਿੱਚ। ਔਰ ਅੱਜ ਹੋਲੀ ਦਾ ਤਿਉਹਾਰ ਸੀਗਾ। ਹੋਲੀ ਦੇ ਤਿਉਹਾਰ ਦੇ ਵਿੱਚ ਸਾਰੇ ਇੰਟੌਕਸੀਕੈਂਟ ਨੇ ਪੀਤਾ ਹੁੰਦਾ ਥੋੜਾ, ਉਹਦੇ ਕਰਕੇ ਡੀਜੇ ਚੱਲ ਰਿਹਾ ਸੀਗਾ। ਇਹਨਾਂ ਦੀ ਆਪਸ ਦੇ ਵਿੱਚ ਤੋਂ ਇਹਨਾਂ ਦੇ ਸੀਗੇ ਰੋਜ਼ੇ ਸੀਗੇ ਮੁਸਲਿਮ ਭਾਈਚਾਰੇ ਆਪਣੇ ਦੇ, ਤੋਂ ਉਹਦੇ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਬਹਿਸਬਾਜ਼ੀ ਹੋਣ ਤੋਂ ਬਾਅਦ ਪਥਰਾਵਬਾਜ਼ੀ ਹੋਈ ਆ। ਪੁਲਿਸ ਮੌਕੇ ਤੇ ਆ ਗਈ ਹੈ, ਕੰਟਰੋਲ ਅੰਡਰ ਸਿਚੁਏਸ਼ਨ ਅੰਡਰ ਕੰਟਰੋਲ ਹੈਗੀ ਆ। ਔਰ ਬਾਕੀ ਜਿਹੜੇ ਹੈਗੇ FIR ਦਰਜ ਕਰਕੇ ਕੁਝ ਬੰਦੇ ਅਰੈਸਟ ਕਰ ਲਏ ਨੇ। ਜਿਹੜੇ ਆਪਸ ਦੇ ਵਿੱਚ ਇਹਨਾਂ ਨੇ ਇੱਕ ਦੂਜੇ ਤੇ ਰੋੜੇ ਚਲਾਏ ਆ, ਉਹ ਚਲਾਏ ਆ।
ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪੱਖੋ ਕਲਾਂ ਵਿੱਚ ਬੀਤੀ ਰਾਤ ਇੱਕ ਘਰ ਵਿੱਚ ਭੇਦ ਭਰੀ ਹਾਲਾਤ ਵਿੱਚ ਇੱਕ ਜ਼ੋਰਦਾਰ ਧਮਾਕਾ ਹੋਇਆ, ਜਿਸ ਕਾਰਨ ਘਰ ਦੇ 3 ਕਮਰਿਆਂ ਦੀਆਂ ਛੱਤਾਂ ਉੱਡ ਗਈਆਂ ਤੇ 4 ਪਰਿਵਾਰਕ ਮੈਂਬਰ ਜ਼ਖਮੀ ਹੋ ਗਏ। ਧਮਾਕੇ ਬਾਰੇ ਲੋਕਾਂ ਵੱਲੋਂ ਕਈ ਕਿਆਸੇ ਲਾਏ ਜਾ ਰਹੇ ਹਨ, ਪਰ ਧਮਾਕੇ ਦਾ ਅਸਲ ਕਾਰਨ ਹਾਲੇ ਤੱਕ ਸਾਹਮਣੇ ਨਹੀਂ ਆਇਆ। ਮੁੱਢਲੀ ਜਾਂਚ ਤੋਂ ਘਰ ਵਿੱਚ ਗੈਸ ਸਿਲੰਡਰ ਤੇ ਇਨਵਰਟਰ ਠੀਕ ਹਾਲਤ ਵਿੱਚ ਪਾਏ ਗਏ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਦਰਮਿਆਨ ਦੇਰ ਰਾਤ ਪਤਾ ਲੱਗਿਆ ਕਿ ਇਸ ਜਾਂਚ ਵਿੱਚ ਹੁਣ ਫੋਰੈਂਸਿਕ ਮਾਹਰਾਂ ਦੀ ਮਦਦ ਵੀ ਲਈ ਜਾ ਰਹੀ ਹੈ। ਖੰਨਾ ਨਜ਼ਦੀਕ ਪਿੰਡ ਸੀਹਾ ਦੌਦ ਵਿੱਚ ਬੀਤੇ ਦਿਨ 7 ਸਾਲਾ ਬੱਚੇ ਨੂੰ ਅਗਵਾ ਕਰਨ ਦੇ ਅਪਰਾਧ ਵਿੱਚ ਸ਼ਾਮਲ ਕੱਲ ਇੱਕ ਹੋਰ ਅਗਵਾਕਾਰ ਪੁਲਿਸ ਦੀ ਗੋਲੀ ਦਾ ਸ਼ਿਕਾਰ ਬਣ ਗਿਆ। ਦਰਅਸਲ ਇਸ ਅਗਵਾ ਕਾਂਡ ਵਿੱਚ ਸ਼ਾਮਲ ਅਗਵਾਕਾਰ ਨੂੰ ਜਦ ਪੁਲਿਸ ਹਥਿਆਰਾਂ ਦੀ ਬਰਾਮਦਗੀ ਲਈ ਲਿਜਾ ਰਹੀ ਸੀ ਤਾਂ ਉਸਨੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ। ਜਵਾਬੀ ਕਾਰਵਾਈ ਵਿੱਚ ਅਗਵਾਕਾਰ ਜ਼ਖਮੀ ਹੋ ਗਿਆ। ਇੱਥੇ ਇਹ ਦੱਸਣਾ ਬਣਦਾ ਹੈ ਕਿ ਇਸ ਅਗਵਾ ਕਾਂਡ ਦਾ ਮੁੱਖ ਦੋਸ਼ੀ ਪਹਿਲਾਂ ਹੀ ਪੁਲਿਸ ਮੁਕਾਬਲੇ ਵਿੱਚ ਮਾਰਿਆ ਜਾ ਚੁੱਕਾ ਹੈ। ਪੰਜਾਬ ਪੁਲਿਸ ਦੀ ਨਸ਼ੇ ਖਤਮ ਕਰਨ ਦੀ ਵਿੱਢੀ ਮੁਹਿੰਮ ਕੱਲ ਵੀ ਸੂਬੇ ਵਿੱਚ 14ਵੇਂ ਦਿਨ ਜਾਰੀ ਰਹੀ। ਕੱਲ ਹੋਲੀ ਮੌਕੇ ਪੰਜਾਬ ਪੁਲਿਸ ਦੀਆਂ ਵੱਖ-ਵੱਖ ਟੀਮਾਂ ਨੇ ਸੂਬੇ ਵਿੱਚ 500 ਤੋਂ ਵੱਧ ਥਾਵਾਂ ਤੇ ਛਾਪੇਮਾਰੀ ਕਰ ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਤੇ ਡਰੱਗ ਮਨੀ ਬਰਾਮਦ ਕੀਤੀ। ਪੁਲਿਸ ਬੁਲਾਰੇ ਨੇ ਦੱਸਿਆ ਕਿ ਕੱਲ ਦੀ ਛਾਪੇਮਾਰੀ ਤੋਂ ਬਾਅਦ 78 ਨਸ਼ਾ ਤਸਕਰਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਉਧਰ ਗੁਰਦਾਸਪੁਰ ਪੁਲਿਸ ਤੇ BSF ਨੂੰ ਵੀ ਕੱਲ ਇੱਕ ਸਾਂਝੇ ਆਪਰੇਸ਼ਨ ਵਿੱਚ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਸਰਹੱਦੋਂ ਪਾਰ ਡਰੋਨ ਰਾਹੀਂ ਭੇਜੀ ਨਸ਼ਿਆਂ ਦੀ ਖੇਪ ਤੇ ਹਥਿਆਰਾਂ ਦੀ ਇੱਕ ਵੱਡੀ ਖੇਪ ਪੁਲਿਸ ਦੇ ਹੱਥ ਲੱਗ ਗਈ। ਇਸ ਖੇਪ ਵਿੱਚ 2 ਕਿਲੋ ਹੈਰੋਇਨ, 2 ਪਿਸਟਲ, 4 ਮੈਗਜ਼ੀਨ ਤੇ 66 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ। ਮੋਗਾ ਵਿੱਚ ਸ਼ਿਵ ਸੈਨਾ ਆਗੂ ਮੰਗਤ ਰਾਮ ਦਾ ਕਤਲ ਕੀਤੇ ਜਾਣ ਤੋਂ ਬਾਅਦ ਕੱਲ ਸਾਰਾ ਦਿਨ ਮਾਹੌਲ ਤਣਾਅਪੂਰਨ ਬਣਿਆ ਰਿਹਾ। ਸ਼ਿਵ ਸੈਨਾ ਆਗੂ ਦਾ ਕਤਲ ਕਰਨ ਤੋਂ ਬਾਅਦ ਪਰਿਵਾਰਕ ਮੈਂਬਰ, ਰਿਸ਼ਤੇਦਾਰ ਤੇ ਸ਼ਿਵ ਸੈਨਾ ਆਗੂਆਂ ਵੱਲੋਂ ਰੋਡ ਜਾਮ ਕਰਕੇ ਇਨਸਾਫ ਲਈ ਸ਼ਹਿਰ ਵਿੱਚ ਧਰਨਾ ਲਾਇਆ ਗਿਆ, ਜਿਸ ਕਾਰਨ ਸ਼ਹਿਰ ਵਿੱਚ ਆਵਾਜਾਈ ਬੁਰੀ ਤਰ੍ਹਾਂ ਪ੍ਰਭਾਵਿਤ ਰਹੀ ਤੇ ਰਾਹੀਗੀਰ ਇੱਕ ਥਾਂ ਤੋਂ ਦੂਸਰੀ ਥਾਂ ਜਾਣ ਲਈ ਖੱਜਲ ਖੁਆਰ ਹੁੰਦੇ ਰਹੇ।
ਇਸ ਦੇ ਨਾਲ ਹੀ ਅੱਜ ਦੀਆਂ ਖਾਸ ਖਬਰਾਂ ਦਾ ਬੁਲੇਟਿਨ ਸਮਾਪਤ ਹੁੰਦਾ ਹੈ। ਤੁਹਾਡਾ ਸਭ ਦਾ ਦਿਨ ਸ਼ੁਭ ਰਹੇ ਤੇ ਸਾਡੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।